ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ।
ਹਾਂਜੀ ਦੋਸਤੋ, ਤੋਂ ਅੱਜ ਅਸੀਂ ਇੱਥੋਂ ਲੰਘ ਰਹੇ ਸੀ ਬਠਿੰਡਾ ਰੋਡ ਜਿਹੜਾ ਆਪਾਂ ਨੂੰ ਪੈਂਦਾ, ਤੇ ਇੱਥੇ ਸੇਵੇ ਵਾਲੇ ਤੋਂ ਅੱਗੇ ਇੱਕ ਗੁਰੂ ਕਾ ਲੰਗਰ ਚਲਾਇਆ ਜਾਂਦਾ ਜਿਹੜਾ ਕਿ ਵੀ ਕਹਿੰਦੇ ਕਾਫੀ ਟਾਈਮ ਤੋਂ ਚੱਲ ਰਿਹਾ। ਤੇ ਆਪਾਂ ਇੱਥੋਂ ਦੇ ਸੇਵਾਦਾਰਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਲੰਗਰ ਜਿਹੜਾ ਕਦੋਂ ਤੋਂ ਚਲਾਇਆ ਜਾ ਰਿਹਾ ਤੇ ਕਿੰਨਾ ਟਾਈਮ ਇਹ ਵੀ ਦਿਨ ਦੇ ਵਿੱਚ ਚੱਲਦਾ, ਤੇ ਬਾਕੀ ਹੋਰ ਗੱਲਬਾਤ ਆਪਾਂ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ।
ਸੋਨਾ ਹੀ ਉਗਣਾ ਏ, ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ।
ਹਾਂਜੀ ਬਾਪੂ ਜੀ, ਆਪਣਾ ਨਾਮ ਕੀ ਹੈ ਜੀ?
ਤੇਜਾ ਸਿੰਘ।
ਤੇ ਇਹ ਜਿਹੜਾ ਲੰਗਰ ਗੁਰੂ ਕਾ ਲੰਗਰ ਚਲਾਇਆ ਜਾ ਰਿਹਾ ਜੀ, ਇਹ ਕਿੰਨੇ ਟਾਈਮ ਤੋਂ ਚਲਾਇਆ ਜਾ ਰਿਹਾ?
ਇਹ 6, 6:30 ਵਜੇ ਆ ਜਾਂਦੇ ਆ।
ਤੇ ਸ਼ਾਮ ਕਿੰਨੇ ਵਜੇ ਤੱਕ ਚੱਲਦਾ ਜੀ?
4:30 ਵਜੇ, 4 ਵਜੇ ਤੱਕ।
4 ਵਜੇ ਤੱਕ ਜੀ।
ਚਾਰ।
ਹਾਂ, 4 ਵਜੇ ਤੱਕ।
ਤੇ ਬਾਕੀ ਇਹ ਕਿੰਨੇ ਟਾਈਮ ਤੋਂ ਚਲਾਇਆ ਜਾ ਰਿਹਾ ਜੀ?
ਇਹਨੂੰ 8 ਸਾਲ ਹੋ ਗਏ।
8 ਸਾਲ ਹੋ ਗਏ। ਕਿਹੜੇ ਆਪਣੇ ਇੱਥੋਂ ਗੁਰਦੁਆਰਾ ਸੇਵੇ ਵਾਲਾ ਦਾ ਹੀ ਜਿਹੜਾ?
ਸੇਵੇ ਵਾਲੇ ਤੋਂ, ਸੇਵੇ ਵਾਲੇ।
ਠੀਕ। ਤੇ ਇੱਕ ਬਾਪੀਆਂ ਦਾ ਲੰਗਰ ਹੈ, ਸੰਗਤਾਂ ਲਈ ਲਾਇਆ ਜਾਂਦਾ ਜੀ। ਤੇ ਇਹ ਬਾਬਾ ਨਾਨਕ ਜੀ ਦੁਆਰਾ ਚਲਾਇਆ ਗਿਆ ਸੀਗਾ ਜੀ।
ਹਾਂ, ਸੰਗਤਾਂ। ਹਾਂ, ਬਾਬਾ ਨਾਨਕ ਦਾ ਹੀ ਚਲਾਇਆ ਹੋਇਆ।
ਹਾਂਜੀ, ਤੇ ਬਹੁਤ ਖੁਸ਼ੀ ਹੁੰਦੀ ਹੋਊਗੀ ਤੁਹਾਨੂੰ ਵੀ ਇੱਥੇ?
ਸਾਨੂੰ ਵੀ ਖੁਸ਼ੀ ਹੈ ਜੀ ਜਦੋਂ ਚਲਾਈ ਜਾਂਦੇ ਹਾਂ।
ਭੀੜ ਹੈਗੀ ਹੈ ਜੀ।
ਹਾਂਜੀ, ਤੇ ਹੋਰ ਬਾਬਾ ਜੀ, ਤੁਸੀਂ ਮਤਲਬ ਕਿ ਕਿੰਨੇ ਵਜੇ ਇੱਥੋਂ ਜਾ ਵੜਦੇ ਜੀ?
ਮੈਂ 4 ਵਜੇ ਘਰੇ ਜਾ ਵੜਦਾ, 7 ਵਜੇ, 6 ਵਜੇ, 6:30 ਵਜੇ ਆ ਜਾਂਦਾ।
6:30 ਵਜੇ ਆ ਜਾਂਦੇ। ਤੇ ਇੱਥੋਂ ਦੇ ਜਿਹੜੇ ਗੁਰਦੁਆਰਾ ਦੇ ਸੇਵਾਦਾਰ ਆ ਜੀ, ਇੱਥੇ ਲੈ ਕੇ ਜਾਂਦੇ ਆ ਜਾਂ ਤੁਸੀਂ ਆਪ ਹੀ ਇੱਥੇ ਜਾਂਦੇ?
ਨਾ, ਮੈਨੂੰ ਲੈ ਕੇ ਜਾਂਦੇ ਆ ਤੇ ਛੱਡ ਕੇ ਜਾਂਦੇ।
ਠੀਕ। ਲੰਗਰ ਆਪਣਾ ਸੁਬਾਹ ਤੋਂ ਤਿਆਰ ਹੁੰਦਾ ਜੀ?
ਸੁਬਾਹ ਤੋਂ ਤਿਆਰ, ਬਸ 9-10 ਵਜੇ ਆ ਜਾਂਦਾ ਲੰਗਰ ਤੇ ਉਹ ਚਲਾਈ ਜਾਂਦੇ ਆ।
ਹਾਂਜੀ। ਤੇ ਜਿਹੜਾ ਸੰਗਤਾਂ ਦੇ ਲਈ ਜਿਹੜਾ ਲੰਗਰ ਲਾਇਆ ਜਾਂਦਾ, ਇਹਦੇ ਵਿੱਚ ਆਪਣਾ ਕੀ ਕੀ ਵੀ ਗੁਰਦੁਆਰਾ ਵੱਲੋਂ ਦਿੱਤਾ ਜਾਂਦਾ?
ਗੁਰਦੁਆਰੇ ਦਾ ਇਹ ਦਾਲ, ਚਾਰ ਤੇ ਪ੍ਰਸ਼ਾਦੇ।
ਹਾਂਜੀ। ਹਾਂਜੀ। ਠੀਕ ਹੈ। ਜਿਵੇਂ ਕਹਿਣ ਦਾ ਭਾਵ ਵੀ ਬਾਬਾ ਜੀ ਵੱਲੋਂ ਕਿਹਾ ਗਿਆ ਸੀਗਾ ਵੀ ਸਾਰੇ ਆਪਣੇ ਸੰਗਤਾਂ ਲਈ ਸਾਰਾ ਕੁਝ ਦਿੱਤਾ ਜਾਂਦਾ ਵੀ ਜਿਹੜਾ ਪ੍ਰਸ਼ਾਦੇ ਦੇ ਵਿੱਚ।
ਹਾਂ, ਸਭ ਕੁਛ ਹੈਗਾ, ਅਚਾਰ ਵੀ ਹੁੰਦਾ, ਅਚਾਰ ਵੀ ਹੁੰਦਾ ਤੇ ਸਬਜ਼ੀ ਜਿਹੋ ਜਿਹੀ ਆਉਂਦੀ ਆ ਉਹੋ ਜਿਹੀ ਵਰਤਾਈ ਜਾਂਦੇ ਆ।
ਹਾਂਜੀ। ਠੀਕ। ਹਾਂਜੀ ਬਾਬਾ ਜੀ, ਆਪਣਾ ਕੀ ਨਾਮ ਹੈ ਜੀ?
ਆਪਣਾ ਮੁਖਤਿਆਰ ਸਿੰਘ ਹੈ ਜੀ।
ਹਾਂਜੀ, ਤੇ ਤੁਸੀਂ ਵੀ ਇੱਥੇ ਬਾਬਾ ਜੀ ਨਾਲ ਹੀ ਹੁੰਦੇ ਜੀ?
ਹਾਂ ਜੀ, ਇੱਥੇ ਆ ਜਾਈਏ, ਸੇਵਾ ਕਰਦੀ ਦੀ ਹੈ ਤੇ ਚਾਹ ਪਾਣੀ ਦੀ ਗਲਾਸ ਗਲੂਸ ਪਾਣੀ ਪੂਣੀ ਭਰ ਦਈਦਾ ਜੀ ਇਹਨੂੰ। ਹੈਂ, ਇਹ ਤੇ ਘਰੇ ਤੁਰੀ ਦਾ ਨੀਗਾ ਤੇ ਪਾਣੀ ਪੂਣੀ ਭਰ ਜਾਈਦਾ, ਕਿਤੇ ਕਿਤੇ ਆ ਜਾਈਦਾ, ਕਿਤੇ ਨਹੀਂ ਵੀ ਆਉਂਦੇ।
ਹਾਂਜੀ।
ਹੂੰ, ਤੇ
ਤੇ ਆਪਣੇ ਜਿਹੜੀਆਂ ਇੱਥੇ ਸੰਗਤਾਂ ਕਿੰਨੀਆਂ ਕੁ ਦਿਨ ਦੇ ਵਿੱਚ ਆਉਂਦੀਆਂ ਜੀ?
ਵੱਧ ਤੋਂ ਵੱਧ ਜੀ ਲੰਗਰ ਸਾਰੇ ਲੱਗ ਜਾਂਦਾ, ਥੋੜਾ ਘਣਾ ਹੀ ਵੱਧਦਾ, ਕਿਤੇ ਕਿਤੇ ਘੱਟ ਵੀ ਜਾਂਦਾ, ਕਿਤੇ ਵੱਧ ਵੀ ਜਾਂਦਾ ਹੈ।
ਹਾਂਜੀ।
ਹੈਂ, ਤੇ ਚਾਹ ਦਾ ਲੰਗਰ ਜ਼ਰੂਰ ਚੱਲੀ ਜਾਂਦਾ ਸਾਰਾ ਦਿਨ।
ਤੇ ਆਪਣੇ ਸੰਗਤਾਂ ਵੱਲੋਂ ਕੋਈ ਯੋਗਦਾਨ ਪਾਇਆ ਜਾਂਦਾ, ਸਹਿਯੋਗ ਦਿੱਤਾ ਜਾਂਦਾ ਜੀ?
ਹੈਂ ਜੀ?
ਸੰਗਤਾਂ ਵੱਲੋਂ ਜਿਹੜਾ ਆਪਣਾ ਗੁਰੂ ਕਾ ਲੰਗਰ ਨੂੰ ਚਲਾਉਣ ਵਾਸਤੇ ਸਹਿਯੋਗ ਦੇ ਕੇ ਜਾਂਦੇ ਕਿ?
ਹਾਂ ਜੀ, ਦੇ ਕੇ ਜਾਂਦੇ ਜੀ, ਹਾਂ ਦੇ ਕੇ ਜਾਂਦੇ, ਚਾਹ ਵੀ ਪੀ ਕੇ ਜਾਂਦੇ ਆ, ਦੇ ਕੇ ਵੀ ਜਾਂਦੇ ਆ। ਵੀ ਗੱਲਾ ਲੱਗਿਆ ਵਾ ਜੀ, ਇਹ ਗੱਲੇ ਦੇ ਵਿੱਚ ਦਾਨ ਕਰ ਜਾਂਦੇ ਆ।
ਹਾਂਜੀ।
ਹਾਂਜੀ, ਸਾਨੂੰ ਇੱਥੋਂ ਦੇ ਬਾਬਾ ਜੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਲੰਗਰ ਆ ਇਹ ਪਿਛਲੇ ਕਈ 8 ਸਾਲਾਂ ਤੋਂ ਚਲਾਇਆ ਜਾ ਰਿਹਾ ਤੇ ਇਹ ਦਿਨ ਵੀ ਹਰ ਦਿਨ ਲੱਗਦਾ, ਜਿਹੜਾ 12 ਮਹੀਨੇ 30 ਦਿਨ ਇਹ ਲੰਗਰ ਚਲਾਇਆ ਜਾਂਦਾ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਜਿਹੜੇ ਕੋਈ ਬਠਿੰਡਾ ਵੱਲੋਂ ਜੇ ਇੱਧਰੋਂ ਆਉਂਦਾ ਤਾਂ ਖੱਬੇ ਹੱਥ ਇਹ ਲੰਗਰ ਦਿਖਾਈ ਦਿੰਦਾ ਤੇ ਜੇਕਰ ਜੈਤੋ ਵੱਲੋਂ ਆਉਂਦਾ ਤਾਂ ਇਹ ਸੱਜੇ ਹੱਥ ਲੰਗਰ ਦਿਖਾਈ ਦਿੰਦਾ। ਤਾਂ ਵੱਧ ਤੋਂ ਵੱਧ ਜੇ ਕੋਈ ਸੇਵਾਦਾਰ ਇੱਧਰ ਦੀ ਟੱਪਦਾ ਤਾਂ ਉਹ ਜ਼ਰੂਰ ਇੱਥੇ ਸੇਵਾ ਆਪਣੀ ਦੇ ਕੇ ਜਾਇਆ ਕਰੇ, ਵੱਧ ਤੋਂ ਵੱਧ ਤੇ ਇਹ ਲੰਗਰ ਵਿੱਚ ਯੋਗਦਾਨ ਪਾਵੇ। ਧੰਨਵਾਦ।